ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਗੀਤ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ, ਜੋ ਅਸੀਂ ਪ੍ਰਭਾਤ ਫੇਰੀਆਂ 'ਚ ਵੀ ਬੋਲ ਸਕਦੇ ਹਾਂ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਰਹਿਮਤ ਕਰਕੇ ਆਪ ਸੇਵਾ ਕਰਵਾ ਲੈਣ ਜੀ। ਸਾਂਝਾ ਕਰਦੇ ਹਾਂ। ਭੈਣ ਨਾਨਕੀ ਨੂੰ ਮਿਲਣ ਵਧਾਈਆਂ, ਜੱਗ ਉੱਤੇ ਵੀਰ ਆ ਗਿਆ। ਭੈਣ ਨਾਨਕੀ ਨੂੰ ਮਿਲਣ ਵਧਾਈਆਂ, ਜੱਗ ਉੱਤੇ ਵੀਰ ਆ ਗਿਆ। ਭੈਣ ਨਾਨਕੀ ਨੇ ਖੁਸ਼ੀਆਂ ਮਨਾਈਆਂ, ਜੱਗ ਉੱਤੇ ਵੀਰ ਆ ਗਿਆ। ਭੈਣ ਨਾਨਕੀ ਨੇ ਖੁਸ਼ੀਆਂ ਮਨਾਈਆਂ, ਜੱਗ ਉੱਤੇ ਵੀਰ ਆ ਗਿਆ। ਮਿਟੀ ਧੁੰਦ ਜੱਗ ਚਾਨਣ ਹੋਇਆ, ਮਿਟੀ ਧੁੰਦ ਜੱਗ ਚਾਨਣ ਹੋਇਆ। ਹੋਈ ਰੌਸ਼ਨੀ ਅੰਧੇਰ ਪਲੋਇਆ, ਹੋਈ ਰੌਸ਼ਨੀ ਅੰਧੇਰ ਪਲੋਇਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਜੱਗ ਉੱਤੇ ਵੀਰ ਆ ਗਿਆ। ਭੈਣ ਨਾਨਕੀ ਨੇ ਖੁਸ਼ੀਆਂ ਮਨਾਈਆਂ, ਜੱਗ ਉੱਤੇ ਵੀਰ ਆ ਗਿਆ। ਪਿਤਾ ਮਹਿਤਾ ਕਾਲੂ ਤ੍ਰਿਪਤਾ ਦਾ ਜਾਇਆ ਏ, ਮਹਿਤਾ ਕਾਲੂ ਮਾਤਾ ਤ੍ਰਿਪਤਾ ਦਾ ਜਾਇਆ ਏ। ਸਾਰਿਆਂ ਨੇ ਉਸੇ ਅੱਗੇ ਸੀਸ ਝੁਕਾਇਆ ਏ, ਸਾਰਿਆਂ ਨੇ ਉਸੇ ਅੱਗੇ ਸੀਸ ਝੁਕਾਇਆ ਏ। ਸਾਰੀ ਦੁਨੀਆ ਤੇ ਰਹਿਮਤਾਂ ਵਰਸਾਈਆਂ, ਜੱਗ ਉੱਤੇ ਵੀਰ ਆ ਗਿਆ। ਸਾਰੀ ਦੁਨੀਆ ਤੇ ਰਹਿਮਤਾਂ ਵਰਸਾਈਆਂ, ਜੱਗ ਉੱਤੇ ਵੀਰ ਆ ਗਿਆ। ਭੈਣ ਨਾਨਕੀ ਨੇ ਖੁਸ਼ੀਆਂ ਮਨਾਈਆਂ, ਜੱਗ ਉੱਤੇ ਵੀਰ ਆ ਗਿਆ। ਨਾਲ ਉਹਦੇ ਸਾਥੀ ਦੋ ਬਾਲਾ ਮਰਦਾਨਾ ਜੀ, ਨਾਲ ਉਹਦੇ ਸਾਥੀ ਦੋ ਬਾਲਾ ਮਰਦਾਨਾ ਜੀ। ਨਾਲ ਨਾਲ ਚੱਲੇ ਉਹ ਸਾਰਾ ਜ਼ਮਾਨਾ ਜੀ, ਨਾਲ ਨਾਲ ਚੱਲੇ ਉਹਦੇ ਸਾਰਾ ਜ਼ਮਾਨਾ ਜੀ। ਅੱਜ ਦਾਸ ਤੇਰਾ, ਅੱਜ ਦਾਸ ਤੇਰਾ ਕਰੇ ਵਡਿਆਈਆਂ, ਜੱਗ ਉੱਤੇ ਵੀਰ ਆ ਗਿਆ। ਭੈਣ ਨਾਨਕੀ ਨੂੰ ਮਿਲਣ ਵਧਾਈਆਂ, ਜੱਗ ਉੱਤੇ ਵੀਰ ਆ ਗਿਆ। ਭੈਣ ਨਾਨਕੀ ਨੇ ਖੁਸ਼ੀਆਂ ਮਨਾਈਆਂ, ਜੱਗ ਉੱਤੇ ਵੀਰ ਆ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀਓ।